ਲਓ ਜੀ ਦੋਸਤੋ, ਮਸਾਲਾ ਹੋ ਗਿਆ ਤਿਆਰ, ਤਿਆਰ ਬਰ ਤਿਆਰ ਹੈ ਮਸਾਲਾ। ਦੇਖੋ ਦੋਸਤੋ, ਹੁਣ ਗਿਰਿਆ ਸਾਗ 'ਚ। ਉਹ ਸਾਗ 'ਚ ਮਸਾਲਾ, ਸਾਰਾ ਮਸਾਲਾ ਸਾਗ 'ਚ ਗਿਰ ਰਿਹਾ ਏ। ਦੇਖਾਂਗੇ ਫਿਰ ਕਿੱਦਾਂ ਦਾ ਸਾਗ ਬਣ। ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ ਦੋਸਤੋ, ਆਪਾਂ ਉੱਠ ਗਏ ਹਾਂ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਹਾਂ। ਲਓ ਜੀ, ਅੱਜ ਮੰਗਲਵਾਰ ਹੋ ਗਿਆ ਏ ਤੇ ਨਾਲੇ ਮੀਂਹ ਦੱਸਿਆ ਹੋਇਆ ਰੱਬ ਨੇ, ਮੀਂਹ ਪਾਤਾ। ਦੇਖੋ ਦੋਸਤੋ, ਪੂਰਾ ਅਸੀਂ ਨੇ ਜਾਲ ਤੇ ਰੱਖ ਲਿਫਾਫਾ ਢੱਕਤਾ। ਦੇਖੋ ਜੋ ਦੋਸਤੋ, ਜਾਲ ਤੇ ਲਿਫਾਫਾ ਢੱਕਤਾ ਤੇ ਦੇਖੋ ਦੋਸਤੋ, ਤੇ ਲਓ ਜੀ, ਰਵੀਤਾ ਰਾਣੀ ਬਣਾ ਰਹੀ ਹੈ ਪਰੀ ਰਾਣੀ ਦਾ ਕੇਕ। ਲਓ ਜੀ, ਸਾਡੇ ਪਿੰਡ ਪਰੀ ਰਾਣੀ ਆ, ਪਰੀ ਰਾਣੀ ਨਿਤਿਨ ਦੀ ਸਿਸਟਰ, ਤੇ ਉਹਦਾ ਬਣ ਰਿਹਾ ਇਹ ਕੇਕ ਬਣ ਰਿਹਾ। ਮੈਂ ਤੁਹਾਨੂੰ ਕੇਕ ਦੇ ਦਰਸ਼ਨ ਕਰਾ ਦਿੰਦਾ। ਲਾਈਟ ਭੱਜੀ ਹੋਈ ਸੀ, ਫਿਰ ਵੀ ਅਸੀਂ ਇਨਵਰਟਰ ਤੇ ਜੁਗਾੜ ਕਰਕੇ ਇਨਵਰਟਰ ਤੇ ਅਸੀਂ ਨੇ ਰਿਸਕ ਲੈ ਕੇ ਇਨਵਰਟਰ ਦੀਆਂ ਸੀਟੀਆਂ ਮਰਾਤੀਆਂ ਅਸੀਂ ਨੇ, ਟੀ ਟੀ ਟੀ।
ਜੁਗਾੜ ਕਰ ਕਰਕੇ,
ਲਓ ਜੀ, ਫਿਰ ਵੀ ਅਸੀਂ ਨੇ ਬਣਾਤਾ ਦੋਸਤੋ ਕੇਕ। ਲਓ ਜੀ, ਕਿਉਂਕਿ ਸਾਡੀ ਪਰੀ ਰਾਣੀ ਦਾ ਹੈਗਾ ਇਹ ਹੈਪੀ ਬਰਥਡੇ, ਹੈਪੀ ਬਰਥਡੇ ਵਾਲਾ ਹੈ ਅੱਜ ਉਹਦਾ। ਤੇ ਫਿਰ ਵੀ ਅਸੀਂ ਨੇ ਬਣਾਤਾ ਰਿਸਕ ਲੈ ਕੇ, ਕਿਉਂਕਿ ਮੀਂਹ ਵੀ ਪੈ ਰਿਹਾ ਏ। ਚਲੋ ਫਿਰ ਆਪਾਂ ਉਹਨਾਂ ਨੂੰ ਫੋਨ ਕਰ ਦਿੰਦੇ ਹਾਂ ਬਈ ਕੇਕ ਬਣ ਕੇ ਰੈਡੀ ਸ਼ੈਡੀ ਹੋ ਗਿਆ ਏ ਤੇ ਆਪਣਾ ਕੇਕ ਲੈ ਕੇ ਜਾ ਸਕਦੇ ਨੇ। ਕੇਕ ਥੋੜ੍ਹਾ ਜਿਹਾ ਵੱਡਾ ਹੀ ਬਣਾਤਾ ਆਪਾਂ ਨੇ। ਚਲੋ ਕੋਈ ਗੱਲ ਨਹੀਂ, ਆਪਣੀ ਕੁੜੀ ਆ ਤੇ ਪਿੰਡ ਜਾਣਾ ਏ ਤਾਂ ਵੱਡਾ ਕੇਕ ਹੀ ਦਿੰਦੇ ਆ, ਕਿਉਂਕਿ ਪਿੰਡ 'ਚ ਫਿਰ ਖਾਸੇ ਜਣੇ ਆਉਂਦੇ ਨੇ ਨਾ। ਸ਼ਹਿਰ 'ਚ ਤਾਂ ਦੋ ਚਾਰ ਜਣੇ ਹੁੰਦੇ ਨੇ ਸ਼ਹਿਰ 'ਚ ਤਾਂ, ਤੇ ਪਿੰਡ 'ਚ ਹੁੰਦੇ ਨੇ ਖਾਸੇ ਸਾਰੇ, ਤਾਂ ਕਰਕੇ ਅਸੀਂ ਵੱਡਾ ਕੇਕ ਦਿੰਦੇ ਹਾਂ ਜਿਹੜਾ ਅਸੀਂ ਕਿ ਬੰਦੇ ਸਾਰੇ ਰੱਜ ਜਾਣ। ਠੀਕ ਆ ਦੋਸਤੋ। ਤੇ ਲਓ ਜੀ, ਰਵੀਤਾ ਰਾਣੀ ਨੇ ਬਣਾਤਾ ਕੇਕ ਸਵੇਰੇ ਸਵੇਰੇ। ਟਾਈਮ ਹਜੇ ਪਤਾ ਕਿੰਨੇ ਵਜੇ ਨੇ? 10:30 ਵਜੇ ਨੇ ਜੀ। 10:30 ਵਜੇ ਕੇਕ ਬਣਾਤਾ ਰਵੀਤਾ ਰਾਣੀ ਨੇ। ਓਏ ਹੋਏ ਹੋਏ। ਲਓ ਜੀ, ਇੱਕ ਕੇਕ ਜ਼ਿਆਦਾ ਲਾਲਚ ਕਹਿੰਦੇ ਬੁਰੀ ਬਲਾ ਹੁੰਦੀ ਆ। ਕੀ ਕਰਿਆ ਇਹਨੇ ਮਾਈਕ੍ਰੋਵੇਵ 'ਚ, ਕਹਿੰਦੀ ਜਦ ਮਸ਼ੀਨ ਚੱਲ ਸਕਦੀ ਆ, ਆਹ ਦੂਜੀ ਮਸ਼ੀਨ ਜਿਹੜੀ ਇਹਨੂੰ ਕਰੀਮ ਨੂੰ ਮੈਲਟ ਕਰਦੀ ਆ, ਉਹ ਮਸ਼ੀਨ ਚੱਲ ਸਕਦੀ ਆ ਕਹਿੰਦੀ, ਫਿਰ ਤਾਂ ਕਹਿੰਦੀ ਮਾਈਕ੍ਰੋਵੇਵ ਵੀ ਚੱਲ ਜੂਗਾ ਕਹਿੰਦੀ। ਮਹਾਂ ਅੱਛਾ ਜੀ। ਤੇ ਆਹ ਮਸ਼ੀਨ ਤੀ, ਆਹ ਮਸ਼ੀਨ ਤਾਂ ਬਈ ਚੱਲ ਗਈ ਇਨਵਰਟਰ ਤੇ। ਤੇ ਹੁਣ ਜਿਹੜੀ ਮਸ਼ੀਨ ਚਲਾਏ ਕਹਿੰਦੀ ਮਾਈਕ੍ਰੋਵੇਵ 'ਚ ਵੀ ਰੱਖ ਦਿੰਦੀ ਆ ਮੈਂ ਸਮਾਨ। ਲਓ ਜੀ, ਇਹਨੇ ਮਾਈਕ੍ਰੋਵੇਵ 'ਚ ਸਮਾਨ ਰੱਖਿਆ ਏ ਤੇ ਨਾਲ ਦੀ ਨਾਲ ਇਨਵਰਟਰ ਕਰਦਾ, ਜਦੇ ਇਨਵਰਟਰ ਹੋ ਗਿਆ ਬੰਦ ਤੇ ਰਹਿ ਗਿਆ ਇਹਦਾ ਵਿੱਚ ਹੀ ਰਹਿ ਗਿਆ ਸਾਰਾ ਸਮਾਨ। ਫਿਰ ਮੈਂ ਇਨਵਰਟਰ 'ਤੇ ਜਾ ਕੇ ਦੁਬਾਰੋਂ ਬੰਦ ਕਰਕੇ ਔਨ ਕਰਕੇ ਆਇਆ ਏ, ਤਾਂ ਕਰਕੇ ਦੁਬਾਰੋਂ ਚੱਲਿਆ ਏ, ਨਹੀਂ ਤਾਂ ਸਾਰਾ ਹੋ ਗਿਆ ਜੀ ਕੰਮ ਖਰਾਬ। ਦੇਖੋ ਜੀ, ਇੱਧਰ ਹਨੇਰੇ 'ਚ ਪਏ ਨੇ ਜਵਾਕ, ਦੇਖੋ ਇੱਧਰ ਹਨੇਰੇ 'ਚ ਪਏ ਨੇ। ਮੈਂ ਤੁਹਾਨੂੰ ਲਾਈਟ ਹੈ ਨਹੀਂ ਆਪਣੇ ਫੋਨ 'ਚ, ਲਾ ਲਾ ਮੈਂ ਇੱਧਰਲੇ ਫੋਨ 'ਚ ਬਾਲ ਦਿੰਦਾ ਲਾਈਟ, ਤਾਂ ਕਰਕੇ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਬੰਦੇ ਸਾਡੇ 10 ਵੱਜ ਗਏ ਨੇ। ਦੇਖੋ ਦੋਸਤੋ, 10 ਵੱਜ ਗਏ ਨੇ। ਮੈਂ ਨਾ ਹੁਣ ਦਿਖਾ ਦਿੰਦਾ ਤੁਹਾਨੂੰ, ਉਹ ਦੇਖੋ ਲਓ ਜੀ, ਦੇਖ ਲਓ ਦੋਸਤੋ, ਆਹ ਪਏ ਨੇ ਸੁੱਤੇ, ਦੇਖੋ ਸਾਰੇ ਲਾਈਟ ਬਾਲ ਕੇ, ਮੋਬਾਈਲ ਦੀ ਟਾਰਚ ਬਾਲ ਕੇ ਤੇ ਸਾਰੇ ਸੁੱਤੇ ਪਏ ਨੇ। ਲਓ ਜੀ, ਹੁਣ ਰਵੀਤਾ ਰਾਣੀ ਬਣਾ ਰਹੀ ਆ। ਹੁਣ ਕੀ ਬਣਾ ਰਹੀ ਆ?
ਬੇਸ ਬਚ ਗਿਆ ਤਾਂ ਕੱਪ ਕੇਕ ਬਣਾ ਰਹੀ।
ਕੱਪ ਕੇਕ ਬਣਾ ਰਹੀ ਆ ਬਈ ਰਵੀਤਾ ਰਾਣੀ, ਕੱਪ ਕੇਕ। ਆ ਦੇਖੋ ਦੋਸਤੋ, ਕੱਪ ਕੇਕ ਬਣਨਗੇ। ਕੱਪ ਕੇਕ ਵੀ ਬਹੁਤ ਮਹਿੰਗੇ ਬਣਦੇ ਨੇ। ਚਲੋ ਕੋਈ ਗੱਲ ਨਹੀਂ। ਦੇਖੋ ਟਾਈਮ ਦੇਖੋ, 10 ਵੱਜ ਕੇ 32 ਮਿੰਟ ਹੋ ਗਏ ਨੇ ਦੋਸਤੋ, ਤੇ ਕੇਕ ਰੈਡੀ ਸ਼ੈਡੀ ਹੋ ਗਿਆ ਹੈ ਬਣਾ ਕੇ, ਉਹ ਵੀ ਫੁੱਲ ਰਿਸਕ ਲੈ ਕੇ। ਚਲੋ ਦੋਸਤੋ, ਮੀਂਹ ਪੈ ਰਿਹਾ ਹੈ, ਮੈਂ ਵੀ ਜਾਣਾ ਸੀ ਦੁਕਾਨ ਤੇ ਆਪਣੀ, ਤੇ ਦਿਹਾੜੀ ਤੇ ਜਾਣਾ ਸੀ ਮੈਂ, ਪਰ ਹੁਣ ਕੀ ਕਰੀਏ, ਮੀਂਹ ਪੈ ਗਿਆ। ਮੀਂਹ ਪੈ ਰਿਹਾ ਫੁੱਲ, ਮੈਂ ਬਾਹਰ ਜਾ ਕੇ ਦੇਖਦੇ ਹਾਂ ਆਪਾਂ, ਮੀਂਹ ਫੁੱਲ ਪੈ ਰਿਹਾ ਏ। ਦੇਖੋ ਦੋਸਤੋ, ਲਓ ਜੀ, ਦੇਖੋ ਜੀ, ਗੱਡੀ ਦੇ ਮੀਂਹੋਂ ਬਹੁਤ ਔਖਾ ਹੈ ਬਾਈ, ਰੋਜ਼ ਮੀਂਹ ਆ ਜਾਂਦਾ, ਰੋਜ਼ ਕੀ ਕਰੀਏ, ਰੋਜ਼ ਮੀਂਹ ਆ ਜਾਂਦਾ ਏ। ਚਲੋ ਕੋਈ ਗੱਲ ਨਹੀਂ ਦੋਸਤੋ, ਮਿਲਦੇ ਹਾਂ ਫਿਰ ਆਪਾਂ, ਠੀਕ ਹੈ। ਇਹਨਾਂ ਰਵੀਤਾ ਰਾਣੀ ਕੱਪ ਕੇਕ ਬਣਾ ਲੂਗੀ। ਤੇ ਅੱਜ ਤਾਂ ਮੈਂ ਵਾਲਾਂ ਤੇ ਡਰਾਇਰ ਵੀ ਨਹੀਂ ਵੱਜੀ, ਕਿਉਂਕਿ ਇਹ ਲਾਈਟ ਹੈ ਨਹੀਂ, ਮੀਂਹ ਕਰਕੇ ਲਾਈਟ ਭਜਾ ਦਿੰਦੇ ਨੇ। ਚਲੋ ਮਿਲਦੇ ਹਾਂ ਫਿਰ, ਸਾਡੇ ਨਾਲ ਬਣੇ ਰਹੋ।
दो तीन वो लेके आई है कप केक।
ਹੈਂ?
दो तीन।
ਦੋ ਤਿੰਨ ਕੱਪ ਕੇਕ। ਚਲੋ ਜੀ, ਕੋਈ ਗੱਲ ਨਹੀਂ, ਮਿਲਦੇ ਹਾਂ ਫਿਰ, ਠੀਕ ਹੈ, ਸਾਡੇ ਨਾਲ ਬਣੇ ਰਹੋ। ਜੋ ਵੀ ਹੈ ਮੈਂ ਤੁਹਾਨੂੰ ਦਿਖਾ ਦੂੰਗਾ। ਆਹ ਦੇਖੋ, ਆਹ ਕੱਪ ਹੁੰਦੇ ਨੇ ਦੋਸਤੋ, ਤੇ ਹੁਣ ਆਪਾਂ ਇਹ ਰਵੀਤਾ ਰਾਣੀ ਨੂੰ ਦੇ ਜਾਂਦੇ ਹਾਂ ਕੱਪ, ਤੇ ਇਹਦੇ 'ਚ ਪਾ ਦੂਗੀ ਕੇਕ, ਫਿਰ ਬਣ ਜਾਣਗੇ ਇਹ ਕੱਪ ਕੇਕ। ਠੀਕ ਹੈ, ਲਓ ਜੀ, ਕੱਪ ਚੱਕੋ ਆਪਣਾ। ਲਓ ਜੀ, ਕੱਪ ਕੇਕ ਬਣ ਰਹੇ ਨੇ। ਮੈਂ ਤਾਂ ਆਹ ਪਾਣੀ ਵੀ ਰੱਖਿਆ ਏ ਤੇ ਜਾਣ ਵਾਸਤੇ ਦੁਕਾਨ ਤੇ, ਪਰ ਕੀ ਕਰੀਏ, ਮੀਂਹ ਨੇ ਬੁਰਾ ਹਾਲ ਕਰਿਆ ਹੋਇਆ। ਦੇਖੋ ਜੀ, ਕਿੱਥੇ ਕਿੱਥੇ ਮੀਂਹ ਪੈ ਰਿਹਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਮਿੱਤਰੋ। ਹੈਲੋ ਦੋਸਤੋ, ਲਓ ਜੀ, ਆਪਾਂ ਆ ਗਏ ਹਾਂ, ਸਾਗ ਲੈ ਕੇ ਆਏ ਹਾਂ। ਦੇਖੋ ਦੋਸਤੋ ਸਾਗ, ਮਿੱਤਰੋ, ਸਾਗ ਬਣੂਗਾ ਅੱਜ, ਸਾਗ, ਸਰੋਂ ਦਾ ਸਾਗ, ਮੱਕੀ ਦੀ ਰੋਟੀ। ਲਓ ਜੀ, ਰਵੀਤਾ ਰਾਣੀ ਨੇ ਧੋਤਾ ਸਾਗ ਤੇ ਚਾਹ ਵੀ ਬਣ ਰਹੀ ਹੈ, ਸਾਗ ਵੀ ਧੋਤਾ ਦੋਸਤੋ। ਦੇਖੋ ਜੀ, ਸਾਗ ਤੇ ਚਾਹ ਨਾਲ ਨਾਲ ਬਣੂ, ਬੜਾ ਟੇਸਟੀ ਸਾਗ ਬਣਿਆ ਦੋਸਤੋ, ਬੜਾ ਜ਼ਬਰਦਸਤ ਸਾਗ ਹੈ। ਵੱਜੇ ਨੇ 12:30, 1 ਵਜੇ ਤੱਕ ਰੈਡੀ ਸ਼ੈਡੀ ਹੋ ਜੂ ਸਾਗ। ਤੇ ਕੁੱਕਰ 'ਚ ਬਣਾ ਸੀਟੀਆਂ।
ਬਣੇਗਾ ਹੁਣ ਸਾਗ।
ਹੁਣ ਕੀ ਬਣਾ ਰਹੀ ਆ ਫਿਰ?
ਹੁਣ तो दाल बनेगी।
ਹੈਂ?
दाल।
ਦਾਲ ਬਣ ਰਹੀ ਆ ਦੋਸਤੋ, ਦਾਲ, ਦਾਲ ਬਣ ਰਹੀ ਆ ਓਏ। ਚਲੋ ਕੋਈ ਗੱਲ ਨਹੀਂ, ਦਾਲ ਖਾ ਲਾਂਗੇ, ਫਿਰ ਸਾਗ ਖਾ ਲਾਂਗੇ ਰਾਤ ਨੂੰ। ਉਹ ਗਿੱਲਾ ਹੋ ਰਿਹਾ ਪੁੱਤ, ਗਿੱਲਾ, ਗਿੱਲਾ ਹੋ ਰਿਹਾ, ਬਾਹਰ ਨਹੀਂ ਆਣਾ, ਗਿੱਲਾ ਹੋ ਰਿਹਾ। ਅੰਦਰ ਹੀ ਰਹੋ, ਅੰਦਰ ਹੀ ਰਹੋ, ਅੰਦਰ ਹੀ, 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 ਗਿੱਲਾ ਹੋਇਆ, ਗਿੱਲਾ। ਚਲੋ ਦੋਸਤੋ, ਮਿਲਦੇ ਹਾਂ ਦੁਕਾਨ ਤੇ, ਚੱਲਦੇ ਹਾਂ, ਚਾਹ ਬਣ ਗਈ ਆ, ਪਾਣੀ। ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ। ਕੇਕ ਆਪਾਂ ਨੇ ਭੇਜਤਾ ਜੋ ਪਿੰਡ ਭੇਜਣਾ ਸੀ, ਛੱਡ ਆਇਆ ਮੈਂ, ਸਿਵਾ ਆਇਆ ਸੀ ਲੈਣ, ਉਹਨੂੰ ਮੈਂ ਛੱਡ ਆਇਆ, ਬੱਸ ਬਿਠਾਇਆ ਆ। ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ। ਓਕੇ ਜੀ। ਹੈਲੋ ਦੋਸਤੋ, ਲਓ ਜੀ, ਆ ਗਏ ਅਸੀਂ ਸ਼ੌਪ ਤੋਂ, ਆ ਗਿਆ ਮੈਂ ਤੇ ਹੁਣ ਰੋਟੀ ਪੈਕ ਹੋ ਗਈ ਹੈ। ਦੇਖ ਲਓ ਦੋਸਤੋ, ਦੋ ਤਿੰਨ ਰੋਟੀਆਂ, ਦੋ ਤਿੰਨ, ਦੋ ਦੁਕਾਨਾਂ ਦੀਆਂ, ਚਾਰ ਬੰਦਿਆਂ ਦੀਆਂ ਰੋਟੀਆਂ ਪੈਕ ਹੋ ਗਈਆਂ ਦੋਸਤੋ। ਤੇ
ਫਿਰ ਵੀ ਇਹ ਬੰਦੇ ਨੂੰ ਕਿਹਾ ਸਾਰਾ ਦਿਨ ਕਰੇ क्या है?
ਸਾਰਾ ਦਿਨ ਲੱਗੀ ਰਹਿੰਦੀ ਹੈ, ਦੇਖ ਲਓ ਦੋਸਤੋ।
ਫਿਰ ਵੀ
ਸਾਰਾ ਦਿਨ ਲੱਗੀ ਰਹਿੰਦੀ ਹੈ, ਕੰਮ ਇੱਕ ਨਹੀਂ ਆਉਂਦਾ ਪਰ ਦੇਖ ਲਓ ਦੋਸਤੋ।
मेरे मिल रहा है ना खाने को।
ਲਓ ਜੀ ਦੋਸਤੋ, ਲਓ ਜੀ ਬੀਬੀ ਨੇ ਸਾਗ, ਲਓ ਜੀ ਤਿਆਰ ਬਰ ਤਿਆਰ ਹੋ ਰਿਹਾ ਸਾਗ, ਬੀਬੀ ਕਰ ਰਹੀ ਹੈ ਤਿਆਰ। ਤੇ ਇੱਧਰ ਪੜ੍ਹ ਰਹੇ ਨੇ ਜਵਾਕ। ਤੇ ਲਓ ਜੀ ਨੋਨੀ ਦੇਖ ਰਿਹਾ ਟੀਵੀ, ਨੋਨੀ ਟੀਵੀ ਦੇਖ ਰਿਹਾ ਬਾਈ। ਲਓ ਜੀ ਗੁਬਾਰੇ ਲਾਏ ਨੇ। ਤੇ ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ, ਰੋਟੀ ਦੇ ਆਈਏ ਤੇ ਰੋਟੀ ਖਾ ਲਈਏ। ਦੁੱਧ ਵਗੈਰਾ ਸਾਰਾ ਕੁਝ ਹੋ ਗਿਆ ਤਿਆਰ ਬਰ ਤਿਆਰ, ਕੰਮ ਕੁਛ ਰਿਹਾ ਨਹੀਂ ਹੈਗਾ। ਤੇ ਲਓ ਜੀ ਮਿਲਦੇ ਆ ਫਿਰ ਆਪਾਂ, ਠੀਕ ਆ। ਹੈਲੋ ਦੋਸਤੋ, ਲਓ ਜੀ ਅਸੀਂ ਆ ਗਏ ਘਰੇ ਸ਼ੌਪ ਤੋਂ, ਜੋ ਕਿ ਮੀਂਹੋ ਮੀਂਹ ਪੈ ਰਿਹਾ, ਬਾਰਿਸ਼ ਹੀ ਬਾਰਿਸ਼, ਗੜੇ ਹੀ ਗੜੇ ਪੈ ਰਹੇ ਨੇ ਦੋਸਤੋ ਮਿੱਤਰੋ। ਤੇ ਲਓ ਜੀ ਆ ਗਏ ਘਰੇ, ਹੁਣ ਬਣ ਰਿਹਾ ਸਾਡਾ ਸਰੋਂ ਦੇ ਸਾਗ ਨੂੰ ਲੱਗ ਰਿਹਾ ਤੜਕਾ। ਸਾਗ ਦੇਖੋ ਤੁਸੀਂ, ਪਤੀਲਾ ਭਰ ਕੇ ਬਣਾਉਂਦੇ ਹਾਂ ਅਸੀਂ, ਦਿਖਾਈ।
छिट्टे लगेंगे।
ਲਓ ਜੀ, ਓਏ ਹਾਏ ਹਾਏ, ਖੱਦ ਖੱਦ ਕਰ ਰਿਹਾ, ਖੱਦੇ ਲੱਗ ਰਹੇ ਨੇ ਸਾਗ 'ਚ ਵੀ।
ना नहीं।
ये वाला यूज नहीं करेंगे, दूसरा करेंगे।
ਲਓ ਜੀ ਖੱਦੇ ਲੱਗ ਰਹੇ ਨੇ। ਤੇ ਲਓ ਜੀ ਮਸਟਰਡ ਆਇਲ ਪਾ ਲਈ ਆਪਾਂ। ਤੇ ਸਾਡੇ ਲਵੇ ਸਾਰਾ ਕੁਛ ਆ, ਰਿਫਾਈਂਡ ਵੀ ਆ ਸਾਡੇ ਲਵੇ ਤੇ ਮਸਟਰਡ ਆਇਲ ਵੀ ਆ।
मिनी
जिगरी।
ਲਓ ਜੀ ਮਿੱਤਰੋ, ਤੇਲ ਪਾ ਕੇ ਕਰਦੇ ਹਾਂ ਹੁਣ ਪਾਸੇ ਵਾਲਾ ਪੁੱਤ। ਲਓ ਜੀ ਤੇਲ ਪਾ ਲਿਆ ਆਪਾਂ ਨੇ।
और पा दो, सुन क्यों रहे हो? तो और पा दो, इतना सारा साग है।
ਤੇਲ ਇੰਨਾ ਸਾਰੇ ਤੜਕਣਾ,
और
और एक बार तो इकट्ठे तड़का जाएगा सारा, फिर दोबारा थोड़ा थोड़ा।
ਸਾਰਾ ਥੋੜੀ ਥੋੜਾ ਥੋੜਾ ਹੀ ਕਰ ਬਸ, ਸਵਾਦ ਤਾਂ ਤਾਂ ਬਣੂਗਾ ਯਾਰ।
एक बार सारा हो के फिर कल को जब खाना होगा फिर थोड़ा थोड़ा ऐसा होगा। एक हाँ।
ਲਓ ਜੀ ਮਿੱਤਰੋ, ਪੰਜਾਬੀ ਹਿੰਦੀ ਮਿਕਸ ਹੋ ਜਾਂਦੀ ਹੈ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ, ਪਰ ਥੋੜਾ ਥੋੜਾ ਤੜਕਣਾ ਚਾਹੀਦਾ ਵੈਸੇ ਸਾਗ, ਉਹਨੂੰ ਹੀ ਸਾਗ ਕਿਹਾ ਜਾਂਦਾ ਏ। ਇਹ ਕਹਿੰਦੇ ਨੇ ਸਾਰਾ ਇੱਕ ਵਾਰ ਤੋਂ।
तो थोड़ा थोड़ा तो तड़का जाएगा जब अब तो ये गरम गरम है सारा तड़क के, ठीक है, फिर कल थोड़ा खाएंगे, थोड़ा लिया जाएगा।
ਲਓ ਜੀ ਮਿੱਤਰੋ, ਜੋ ਵੀ ਹੈ ਸਾਨੂੰ ਤਾਂ ਪਤਾ ਨਹੀਂ ਹੈਗਾ ਵੀਰੇ, ਚੱਲ ਅਸੀਂ ਤਾਂ ਖਾ ਲੈਂਦੇ ਹਾਂ, ਸਵਾਦ ਲੱਗਦਾ ਏ।
तुम्हें तो कुछ पता ही नहीं।
ਤੇ ਪਰ ਇਹ ਕਹਿੰਦੀ ਹੈ ਕਿ ਪਹਿਲਾਂ ਇਕੱਠਾ ਤੜਕਣਾ ਏ, ਫਿਰ ਅੱਜ ਤਾਜ਼ਾ ਤਾਜ਼ਾ ਏ, ਫਿਰ ਕੱਲ੍ਹ ਬਾਸੀ ਹੋ ਜਾਊਗਾ, ਫਿਰ 83 ਹੋ ਜਾਊਗਾ, 84 ਹੋ ਜਾਊਗਾ।
देखना साग वाला हो गया ऊपर, देखो साग वाला हो गया।
ਠੀਕ ਆ ਦੋਸਤੋ, ਚਲੋ ਜੀ ਕੋਈ ਗੱਲ ਨਹੀਂ, ਜਿਵੇਂ ਵੀ ਆਪਾਂ ਖਾਵਾਂਗੇ। ਤੇ ਹੁਣ ਜਾਂਦੇ ਹਾਂ ਅਸੀਂ ਹਨੂਮਾਨ ਮੰਦਿਰ ਮੱਥਾ ਟੇਕਣ ਵੀ ਜਾਣਾ ਏ। ਚਲੋ ਚੱਲਦੇ ਹਾਂ ਅਸੀਂ ਹਨੂਮਾਨ ਮੰਦਿਰ ਚੱਲਦੇ ਹਾਂ, ਠੀਕ ਆ। ਚੱਲ ਤੜਕਦੇ ਫਟਾਫਟ ਹਨੂਮਾਨ ਮੰਦਿਰ ਜਾਣਾ ਮੱਥਾ ਟੇਕਣ, ਅੱਜ ਮੰਗਲਵਾਰ ਆ। ਠੀਕ ਆ ਦੋਸਤੋ।
ठीक है।
ਓਏ ਦੋਸਤੋ ਮਸਾਲਾ ਹੋ ਗਿਆ ਤਿਆਰ, ਤਿਆਰ ਬਰ ਤਿਆਰ ਆ ਮਸਾਲਾ। ਦੇਖੋ ਦੋਸਤੋ ਹੁਣ ਗਿਰਿਆ ਸਾਗ 'ਚ, ਉਹ ਸਾਗ 'ਚ ਮਸਾਲਾ, ਸਾਰਾ ਮਸਾਲਾ ਸਾਗ 'ਚ ਗਿਰ ਰਿਹਾ ਏ। ਦੇਖਾਂਗੇ ਫਿਰ ਕਿੱਦਾਂ ਦਾ ਸਾਗ ਬਣੂਗਾ, ਵਧੀਆ ਹੀ ਬਣੂਗਾ ਸਾਗ ਤਾਂ ਦੋਸਤੋ, ਵਧੀਆ ਹੁੰਦਾ ਸਾਗ ਤਾਂ। ਲਓ ਜੀ ਐ ਮਸਾਲਾ ਕਹਿੰਦੀ ਐ, ਮੈਂ ਤਾਂ ਕਿਹਾ ਸੀ ਥੋੜਾ ਥੋੜਾ ਕਰਕੇ ਮਸਾਲਾ ਤਿਆਰ ਕਰਨਾ ਹੈ।
ਲਓ ਜੀ।
एक कड़छी इसमें पहले ही पड़ी है, देखो।
ਇੱਕ ਕੜਛੀ ਹੋਰ ਪਿਆ, ਦੋ ਦੋ ਕੜਛੀਆਂ ਵੜਤੀਆਂ ਨੇ।
गिर गई है इसमें, छोटी थी।
ਲਓ ਜੀ, ਦੇਖੋ ਸਾਗ ਦਾ ਪਤੀਲਾ ਭਰਿਆ ਪਿਆ, ਬਹੁਤ ਵੱਡਾ ਪਤੀਲਾ ਦੋਸਤੋ ਇਹ। ਇਹਦੇ ਨਾਲ 50-100 ਬੰਦਾ ਖਾ ਸਕਦਾ। ਦੇਖ ਲਿਆ, ਅਸੀਂ ਇਹ 3 ਦਿਨਾਂ 'ਚ ਖਾ ਜਾਵਾਂਗੇ। ਇਹਨੂੰ 100 ਬੰਦਾ ਖਾ ਸਕਦਾ, ਨਹੀਂ ਤਾਂ ਮੈਨੂੰ ਇੰਨਾ ਪਤਾ ਹੈ। 50 ਤਾਂ ਪੱਕੀ ਨੇ, ਪਰ ਅਸੀਂ 3 ਦਿਨਾਂ 'ਚ ਖਾ ਜਾਵਾਂਗੇ। ਠੀਕ ਹੈ ਦੋਸਤੋ, ਚਲੋ ਜੀ ਜਾਂਦੇ ਹਾਂ ਹੁਣ ਮੱਥਾ ਟੇਕ ਕੇ ਆਉਂਦੇ ਹਾਂ। ਠੀਕ ਹੈ, ਸਾਡੇ ਨਾਲ ਬਣੇ ਰਹੋ। ਠੀਕ ਹੈ ਦੋਸਤੋ। ਲਓ ਜੀ ਮਿੱਤਰੋ, ਦੇਖੋ ਜੀ ਮਾਧਵ ਨੇ ਪਾਈ ਹੋਈ ਆ ਡਰੈਸ। ਓਏ ਹੋਏ ਹੋਏ ਹੋਏ, ਫੌਜੀ ਬਣਿਆ ਫਿਰਦਾ ਓਏ। ਜੈ ਸ਼੍ਰੀ ਰਾਮ, ਰਾਧੇ ਰਾਧੇ। ਲਓ ਜੀ, ਆ ਗਏ ਅਸੀਂ ਮੰਦਿਰ 'ਚ। ਦੋਸਤੋ, ਲਓ ਜੀ ਅਸੀਂ ਆ ਗਏ ਆ, ਮੱਥਾ ਟੇਕ ਕੇ ਆਏ ਆ। ਨੋਨੀ ਵੀ ਗਿਆ ਸੀ, ਮਾਧਵ ਵੀ ਗਿਆ ਸੀ, ਨੈਂਸੀ ਵੀ ਗਿਆ ਸੀ ਤੇ ਮੈਂ ਵੀ ਗਿਆ ਸੀ, ਰਵੀਤਾ ਵੀ ਰਾਣੀ। ਹੁਣ ਚੱਲ ਰਹੀ ਆ ਸਾਗ ਨਾਲ ਰੋਟੀ ਚੱਲ ਰਹੀ ਆ। ਦੇਖੋ ਸਾਗ ਬਣਿਆ ਹੋਇਆ, ਸਾਰੇ ਸਾਗ ਨਾਲ ਖਾ ਰਹੇ ਨੇ ਦੇਖੋ। ਤੇ ਮੇਰੀ ਰੋਟੀ ਹੋ ਰਹੀ ਆ ਹੁਣ, ਉਹ ਕੀ ਕਹਿੰਦੇ ਹੁੰਦੇ ਨੇ, ਪਲੇਟ 'ਚ ਤਿਆਰ ਬਰ ਤਿਆਰ ਹੋ ਰਹੀ ਆ। ਰਵੀਤਾ ਰਾਣੀ ਤਾਂ ਖਾ ਰਹੀ ਆ ਦੇਖੋ ਜੀ, ਮੈਨੂੰ ਨਹੀਂ ਦਿੱਤੀ, ਆਪੇ ਖਾ ਰਹੀ ਆ ਪਹਿਲੀ। ਉਹ ਦੇਖ ਲਓ ਓਏ, ਉਹ ਗਏ ਟਾਈਮ ਪਹਿਲੇ ਕਹਿੰਦੇ ਤੇ ਉਹ ਖਾਊਗਾ, ਕੀ ਕਹਿੰਦੇ ਨੇ, ਹਸਬੈਂਡ ਖਾਊਗਾ, ਪਤੀ ਪਰਮੇਸ਼ਵਰ ਖਾਊਗਾ। ਉਹ ਗਏ ਟਾਈਮ ਹੁਣ ਪਤੀ ਪਰਮੇਸ਼ਵਰ ਜਾਵੇ ਭਾੜ ਮੈਂ, ਆਪਣੇ ਖਾ ਲੋ ਰੋਟੀ ਆੜ ਮੈਂ, ਉਹ ਕੰਮ ਹੋਇਆ ਪਿਆ।
पति परमेश्वर ना खावे, सारी रात तो भूखे ही मरे जा।
ਮੈਂ ਤਾਂ ਗੱਲ ਕਰਦਾ ਏ ਬਸ, ਇਹ ਦੇਖ ਲੈ ਭੁੱਖੇ ਮਰੇ ਜਾ। ਪਤੀ ਪਰਮੇਸ਼ਵਰ ਮਰ ਜੇ ਚਾਹੇ ਸਾਰੀ ਰਾਤ ਭੁੱਖਾ, ਆਪ ਨਹੀਂ ਕੁਛ ਕਰਨਾ।
क्यों, क्या काम कर रहे थे? फोन पे बातें चल रही थी।
ਚਲੋ ਕੋਈ ਗੱਲ ਨਹੀਂ, ਚਲੋ ਤਾਂ ਕੋਈ ਗੱਲ ਨਹੀਂ। ਦੋਸਤੋ, ਸਾਡਾ ਵਲੋਗ ਤੁਹਾਨੂੰ ਵਧੀਆ ਲੱਗਦਾ, ਵੀਡੀਓ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ। ਜਿਹਨੇ ਸਾਗ ਖਾਣਾ ਤਾਂ ਜ਼ਰੂਰ ਕਮੈਂਟ ਕਰਿਓ, ਤਾਂ ਅਸੀਂ ਸਾਗ ਤੁਹਾਨੂੰ ਭੇਜ ਦਾਂਗੇ। ਖਾਣਾ ਜ਼ਰੂਰ ਆ ਤੁਸੀਂ ਨੇ, ਅਸੀਂ ਦੇ ਕੇ ਜ਼ਰੂਰ ਆਵਾਂਗੇ। ਠੀਕ ਹੈ ਦੋਸਤੋ, ਚੈਲੰਜ ਹੈ ਸਾਡਾ। ਠੀਕ ਹੈ ਦੋਸਤੋ, ਚਲੋ ਜੀ ਮਿਲਦੇ ਆ ਫਿਰ ਅਗਲੇ ਵਲੋਗ, ਜਬ ਤੱਕ ਕੇ ਲਈ ਬਾਏ ਬਾਏ। ਬਾਏ ਬਾਏ ਕਰੋ।
ਬਾਏ।
ਰੋਟੀ ਨਾ ਕੱਢ ਲਈਂ ਮੂੰਹ ਚੋਂ ਤੂੰ।